ਪੰਜਾਬ ਦੇ ਵਾਸੀਓ, ਮੇਰੀ ਹੱਥ ਜੋੜ ਕੇ ਬੇਨਤੀ ਆ, ਸਾਰੇ ਪੰਥਕ ਜਿਹੜੇ ਪੰਥ ਦੇ ਨੁਮਾਇੰਦੇ ਖੜ੍ਹੇ ਨੇ, ਉਹਨਾਂ ਨੂੰ ਜਿਤਾ ਦਿਓ। ਜੇ ਤਾਂ ਉੱਥੋਂ ਸਿਮਰਤ ਕੌਰ ਜਿੱਤਦੀ ਆ, ਫਿਰ ਇਹਦਾ ਮਤਲਬ ਜਿਹੜੀ ਬਠਿੰਡੇ ਵਾਲੇ ਲੋਕ ਨੇ ਉਹਨਾਂ ਦੀ ਗੈਰਤ ਅਣਖ ਮਰ ਗਈ ਆ। ਉਹ ਨਹੀਂ ਮੁੜ ਕੇ ਅਸੀਂ ਉਹਨਾਂ ਨੂੰ ਕਹਿਣਾ ਨਹੀਂ ਵੀ ਉਹ ਪੰਜਾਬੀ ਆ, ਉਹਨਾਂ ਦੇ ਰਗਾਂ ਦੇ ਵਿੱਚ ਪੰਜਾਬ ਦਾ ਖੂਨ ਆ। ਤੇ ਅਸੀਂ ਤਾਂ ਆਕੜਾਂ ਭੰਨਣ ਵਾਲੇ ਆ, ਹੈਂਕੜਾਂ ਭੰਨਦੇ ਆ ਇਹਨਾਂ ਦੀਆਂ, ਜਿਹੜੇ ਕਹਿੰਦੇ ਫਿਰਦੇ ਨੇ। ਜੇ ਸਾਡੇ 'ਚ ਬਾਦਲ ਵਰਗੇ ਗੱਦਾਰ ਨਾ ਹੋਣ, ਵਿਰਸੇ ਵਲਟੋਹੇ ਵਰਗੇ ਗੱਦਾਰ ਨਾ ਹੋਣ ਸਾਡੇ, ਇਹਨਾਂ ਨੇ ਤਾਂ ਬੇੜਾ ਗਰਕ ਕਰਿਆ। ਜਦੋਂ ਵੀ ਸਰਕਾਰ ਆਈ, ਇਹਨਾਂ ਨੇ ਕਦੇ ਸੌਦਾ ਸਾਹਿਬ ਨੂੰ ਪ੍ਰੋਟੈਕਸ਼ਨ ਦਿੱਤੀ, ਕਦੇ ਉਹਨਾਂ ਨੂੰ ਮਾਫੀ ਦਿੱਤੀ, ਕਦੇ ਕੁਛ ਕਰਾਇਆ, ਕਦੇ ਜਥੇਦਾਰ ਬਾਦਲ ਦੇ ਕਦੇ ਕੁਛ ਕਰਾਤਾ ਇਹਨਾਂ ਨੇ। ਫਿਰੋਜ਼ਪੁਰ ਤੋਂ ਫਿਰ ਹੁਣ ਖੜ੍ਹ ਜਾਂਦਾ ਤਾਂ ਦੇਖ ਲੈਂਦਾ ਝੱਟ। ਇਹ ਪਹਿਲਾਂ ਹੀ ਡਰ ਗਏ ਵੀ ਅਸੀਂ ਹਾਰਾਂਗੇ, ਡਰਦਾ ਵੋਟਾਂ 'ਚ ਹੀ ਨਹੀਂ ਖੜਿਆ ਬਾਦਲ। ਇਸ ਕਰਕੇ ਇਹ ਸਾਨੂੰ ਖਾਲਿਸਤਾਨੀ ਜਿਹੜੇ ਟੈਗ ਲਾਉਂਦੇ ਨੇ, ਫਿਰ ਕੋਈ ਗੱਲ ਨਹੀਂ, ਜੇ ਅਧਿਕਾਰ ਮੰਗਣਾ, ਆਪਦੇ ਹੱਕ ਮੰਗਣੇ ਖਾਲਿਸਤਾਨੀ ਆ ਤਾਂ ਕੋਈ ਗੱਲ ਨਹੀਂ, ਫਿਰ ਸਾਨੂੰ ਖਾਲਿਸਤਾਨੀ ਰਹਿਣ ਦਿਓ। ਅਸੀਂ ਗੁਰੂ ਕੇ ਸਿੰਘਾਂ ਸਰਬੱਤ ਦਾ ਭਲਾ ਮੰਗਣ ਵਾਲੇ ਹਾਂ। ਅਸੀਂ ਕਿਸੇ ਦਾ ਬੁਰਾ ਤਾਂ ਅੱਜ ਤੱਕ ਸੋਚਿਆ ਕੋਈ ਨਹੀਂ ਹੈਗਾ, ਸਰਬੱਤ ਦਾ ਹੀ ਭਲਾ ਮੰਗਦੇ ਆਏ ਹਾਂ। ਅਤੇ ਅਸੀਂ ਤਾਂ ਆਕੜਾਂ ਭੰਨਣ ਵਾਲੇ ਹਾਂ, ਹੈਂਕੜਾਂ ਭੰਨਦੇ ਹਾਂ ਇਹਨਾਂ ਦੀਆਂ, ਜਿਹੜੇ ਕਹਿੰਦੇ ਫਿਰਦੇ ਨੇ। ਜੇ ਸਾਡੇ 'ਚ ਬਾਦਲ ਵਰਗੇ ਗੱਦਾਰ ਨਾ ਹੋਣ, ਵਿਰਸੇ ਵਲਟੋਹੇ ਵਰਗੇ ਗੱਦਾਰ ਨਾ ਹੋਣ, ਸਾਡੇ ਇੱਥੇ ਅਕਾਲੀ ਦਲ ਵਾਲੇ ਗੱਦਾਰ ਨਾ ਹੋਣ, ਤੇ ਅਸੀਂ ਕਿਹਦੇ ਲੈਣ ਦੇ ਹਾਂ? ਇਹ ਕਹਿੰਦੇ ਅਸੀਂ ਪੰਥਕ ਹਾਂ। ਇਹਨਾਂ ਕੋਲ ਕੋਈ ਪੰਥ ਦਾ ਇੱਕ ਇੰਨਾ ਰੱਤੀ ਭਰ ਵੀ ਇਹਨਾਂ ਕੋਲ ਪੰਥ ਦੀ ਜਿਹੜਾ ਹੈਗਾ ਉਹ ਹੈ ਨਹੀਂ ਕੋਈ ਚੀਜ਼। ਇਹਨਾਂ ਨੇ ਤਾਂ ਬੇੜਾ ਗਰਕ ਕਰਿਆ। ਜਦੋਂ ਵੀ ਸਰਕਾਰ ਆਈ, ਇਹਨਾਂ ਨੇ ਕਦੇ ਸੌਦਾ ਸਾਹਿਬ ਨੂੰ ਪ੍ਰੋਟੈਕਸ਼ਨ ਦਿੱਤੀ, ਕਦੇ ਉਹਨਾਂ ਨੂੰ ਮਾਫੀ ਦਿੱਤੀ, ਕਦੇ ਕੁਛ ਕਰਾਇਆ, ਕਦੇ ਜਥੇਦਾਰ ਬਾਦਲ ਦੇ ਕਦੇ ਕੁਛ ਕਰਾਤਾ ਇਹਨਾਂ ਨੇ। ਇਹਨਾਂ ਦੀ ਮਰਜ਼ੀ ਚੱਲੂ ਇਹ ਜਿਹੜਾ ਕੋਈ ਉਹ ਇਹ ਪੰਥ ਨੇ। ਜੇ ਕੋਈ ਹੋਰ ਕਹੇ ਪੰਥ ਦੀ ਗੱਲ ਕਰੇ, ਉਹ RSS ਦੇ ਬੰਦੇ ਹੋ ਗਏ। RSS ਦੇ ਬੰਦੇ ਇਹ ਨੇ, ਬਾਦਲ ਕੇ ਨੇ। ਅਸੀਂ ਸਾਬਤ ਕਰਦੇ ਜਿੱਥੇ ਮਰਜ਼ੀ ਬਾਦਲ ਆਵੇ, ਜਿਹੜਾ ਮਰਜ਼ੀ ਆ ਕੇ ਬੈਠੇ। ਇਹਨਾਂ ਤੋਂ ਗੱਲ ਲੋਕਾਂ ਨੇ ਉਹ ਪਤਾ ਹੀ ਲੱਗ ਜਾਣਾ 4 ਤਰੀਕ ਨੂੰ ਉਹਨਾਂ ਦੇ ਕਿੱਥੇ ਕਿਹੜੇ ਪਾਣੀ 'ਚ ਬੈਠੇ ਨੇ। ਲੋਕਾਂ ਨੇ ਇਹਨਾਂ ਨੂੰ ਫਤਵਾ ਦੇ ਹੀ ਦੇਣਾਗਾ। ਤੁਸੀਂ ਦੇਖਦੇ ਜਾਓ, ਜਿਹੜੇ ਪੰਜ ਪੰਜ ਵਾਰੀ ਮੁੱਖ ਮੰਤਰੀ ਬਣੇ, ਇੱਕ ਆਮ ਉੱਠ ਕੇ ਘਰਾਂ ਦੇ ਵਿੱਚੋਂ ਹਰਾ ਤੇ ਬਾਦਲ ਦੀ ਗੋਡਣੀ ਲਵਾਤੀ, ਸੁਖਬੀਰ ਬਾਦਲ ਦੀ ਗੋਡਣੀ ਲਵਾਤੀ। ਫਿਰ ਜੇ ਐਡੇ ਹੀ ਬਾਦਲ ਨੂੰ ਸੀਗਾ, MP ਸੀ ਪਿਛਲੇ ਪਲਾਨ ਦੇ ਵਿੱਚ ਫਿਰੋਜ਼ਪੁਰ ਤੋਂ, ਫਿਰ ਹੁਣ ਖੜ੍ਹ ਜਾਂਦਾ ਤਾਂ ਦੇਖ ਲੈਂਦਾ ਝੱਟ। ਇਹ ਪਹਿਲਾਂ ਹੀ ਡਰ ਗਏ ਵੀ ਅਸੀਂ ਹਾਰਾਂਗੇ, ਡਰਦਾ ਵੋਟਾਂ 'ਚ ਹੀ ਨਹੀਂ ਖੜਿਆ ਬਾਦਲ। ਮਜੀਠੀਆ ਖੜ੍ਹ ਕੇ ਦੇਖ ਲੈਂਦਾ, ਜਿਹੜਾ ਬਾਜਾ ਵੱਡਾ ਕਹਿੰਦਾ ਮੈਂ ਮਾਝੇ ਦਾ ਮਝੈਲ ਆ, ਖੜ੍ਹ ਜਾਂਦਾ ਉਹ ਵੀ। ਇਹਨਾਂ ਨੂੰ ਪਤਾ ਇਹਨਾਂ ਦੀ ਹਾਲਤ ਕੀ ਹੋਣੀ ਆ।
ਬਿਲਕੁਲ। ਦੂਜੇ ਪਾਸੇ ਕੁਲਬੀਰ ਜੀਰਾ ਵੀ ਉੱਥੋਂ ਕਾਂਗਰਸ ਤੋਂ ਚੋਣ ਲੜ ਰਹੇ ਨੇ। ਉਹ ਕਹਿ ਰਹੇ ਨੇ ਕਿ ਇੱਥੇ ਤਾਂ ਹੁਣ ਨਸ਼ਾ ਇੰਜ ਵਿਕ ਰਿਹਾ ਜਿਵੇਂ ਹੱਟੀ ਤੋਂ ਕੋਈ ਚੀਜ਼ ਵਿਕ ਰਹੀ ਹੋਵੇ, ਥਾਂ ਥਾਂ ਤੇ ਨਸ਼ਾ ਕਹਿੰਦੇ। ਇਹ ਲੱਗਦਾ ਨਹੀਂ ਕਿ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਇਹ ਚੀਜ਼ ਕਹੀ ਹੈ, ਕਿਉਂਕਿ ਕਾਂਗਰਸ ਨੇ ਕਿੰਨਾ ਟਾਈਮ ਸੱਤਾ ਹੰਢਾਈ ਹੈ ਤੇ ਉਸ ਵੇਲੇ ਨਹੀਂ ਬੰਦ ਹੋਇਆ, ਹੁਣ MP ਰਹਿ ਕੇ ਬਣ ਕੇ ਕੀ ਬੰਦ ਕਰਨਗੇ? ਕੀ ਲੱਗਦਾ ਕਿ ਆਪਦੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈਗਾ?
ਦੇਖੋ, ਮੈਂ ਇਹਨਾਂ ਨੂੰ ਸਾਰਿਆਂ ਨੂੰ ਇਹੀ ਗੱਲ ਕਰਦਾ, ਜਿਹੜੇ ਪਾਰਟੀਆਂ ਨੇ, ਚਾਹੇ ਉਹ ਕਾਂਗਰਸ ਵਾਲੇ ਨੇ, ਬਾਦਲ ਕੇ ਨੇ, ਆਪ ਵਾਲੇ ਨੇ, ਤੇ ਜਾਂ ਇਹ ਦੂਜੇ ਭਾਜਪਾ ਵਾਲੇ ਨੇ, ਇਹਨਾਂ ਨੇ ਕਿੰਨਾ ਚਿਰ ਪੰਜਾਬ ਦੀ ਸੱਤਾ ਦਾ ਆਨੰਦ ਮਾਣਿਆ ਤੇ ਜਿਹੜੇ ਆਪ ਵਾਲੇ ਝਾੜੂ ਵਾਲੇ ਮਾਣ ਰਹੇ ਨੇ। ਦੇਖੋ, ਜਿਹੜੇ ਨਸ਼ਾ ਬੰਦ ਕਰਨਾ ਹੋਵੇ, ਜਿਹੜੀ ਗੌਰਮੈਂਟ ਹੈ 1 ਮਿੰਟ 'ਚ ਕਰਾ ਦਿੰਦੀ ਆ। ਨਸ਼ੇ ਵਾਲਿਆਂ ਦਾ ਤਾਂ ਇਹ ਸਾਥ ਦਿੰਦੇ ਨੇ, ਆਪ ਵਿਕਾ ਰਹੇ ਨਸ਼ਾ। ਪਰਮਿੰਦਰ ਝੋਟੇ ਹੋਣਾਂ ਵੜ ਕੇ ਜਿਨ੍ਹਾਂ ਨੇ ਨਸ਼ੇ ਦੇ ਖਿਲਾਫ ਮੁਹਿੰਮ ਛੇੜੀ, ਉਹਨਾਂ ਨੂੰ ਫੜ ਕੇ ਅੰਦਰ ਕਰ ਦਿੱਤਾ ਧੱਕੇ ਨਾਲ। ਜਿਹੜਾ ਕੋਈ ਆਵਾਜ਼ ਚੁੱਕਦਾ ਉਹਨੂੰ ਕੁੱਟਦੇ ਨੇ ਜਾ ਕੇ, ਉਹਨੂੰ ਮਾਰ ਦਿੰਦੇ ਨੇ। ਸਰਕਾਰਾਂ ਆਪ ਜਿਹੜੀਆਂ ਨਸ਼ਾ ਉਹ ਵੇਚਦੀਆਂ ਨੇ, ਆਪ ਵਿਕਵਾਉਂਦੀਆਂ ਨੇ। ਤੇ ਬਾਦਲ ਕਿਆਂ ਨੇ ਤਾਂ ਸਾਰਾ ਨਸ਼ਾ ਲਿਆਂਦਾ ਹੀ ਆ। ਮਜੀਠੀਆ ਦੇ ਉੱਤੇ ਸਾਰੇ ਇਲਜ਼ਾਮ ਵਾਲੇ ਨੇ, ਜਗਦੀਸ਼ ਭੋਲਾ ਅੱਜ ਤੱਕ ਵੀ ਅੰਦਰ ਆ, ਉਹਨੇ ਸਰੇਆਮ ਕਹਿਤਾ ਸੀ, ਉਹਨੂੰ ਕਿਉਂ ਫੜੋ ਦੋ, ਸਰਕਾਰ ਸੀ ਇਹਨਾਂ ਦੀ, ਆਪਣੇ ਕਾਂਗਰਸੀਆਂ ਦੀ, ਫੜ ਲੈਂਦੇ। ਉਦੋਂ ਕੈਪਟਨ ਜਿਹੜਾ ਅਮਰਿੰਦਰ ਸਿੰਘ, ਉਹਨੇ ਸਹੁੰ ਖਾਧੀ ਸੀ ਵੀ ਮੈਂ ਨਸ਼ਾ ਵੀ ਬੰਦ ਕਰੂੰਗਾ 4 ਹਫ਼ਤਿਆਂ 'ਚ, ਬੇਅਦਬੀ ਦਾ ਜਿਹੜਾ ਹੈਗਾ ਉਹ ਵੀ ਇਨਸਾਫ ਦੇਊਂਗਾ। ਨਾ ਬੇਅਦਬੀ ਦਾ ਇਨਸਾਫ ਦਾ, ਨਾ ਨਸ਼ੇ ਬੰਦ ਕੀਤੇ। ਅੱਜ ਵੀ ਧੜੱਲੇ ਨਾਲ ਅੱਜ ਵੀ ਵਜਨ ਜਿਹੜੇ ਮਰਜ਼ੀ ਸ਼ਹਿਰ 'ਚ, ਜਿਹੜੀ ਮਰਜ਼ੀ ਗਲੀ 'ਚ, ਜਿਹੜੇ ਮਰਜ਼ੀ ਪਿੰਡ 'ਚ ਜਾ ਕੇ ਲੈ ਸਕਦੇ ਹੋ। ਇਸ ਕਰਕੇ ਜੇ ਕੋਈ ਨਸ਼ਿਆਂ ਦੀ ਮੁਹਿੰਮ ਨੂੰ ਠੱਲ੍ਹ ਪਾ ਸਕਦਾ, ਉਹ ਭਾਈ ਅੰਮ੍ਰਿਤਪਾਲ ਸਿੰਘ ਆ, ਜਿਹਨੇ ਇੱਕ ਸਾਲ ਦੇ ਅੰਦਰ ਆ ਕੇ 5-7 ਮਹੀਨਿਆਂ ਦੇ ਵਿੱਚ ਜਿਹੜਾ ਹੈਗਾ 50% ਨਸ਼ਿਆਂ ਦੇ ਉੱਤੇ ਕਾਬੂ ਪਾ ਲਿਆ ਸੀ। ਨੌਜਵਾਨ ਜਿਹੜੇ ਅੰਮ੍ਰਿਤ ਛਕ ਕੇ, ਨਸ਼ੇ ਛੱਡ ਕੇ, ਜਿਨ੍ਹਾਂ ਨੇ ਕਈ ਕਈ ਲੱਖ ਦਾ, ਕਈ ਕਈ ਕਰੋੜ ਰੁਪਈਏ ਦਾ ਜਿਹੜਾ ਨਸ਼ਾ ਕਰ ਲਿਆ ਸੀਗਾ, ਜਿਨ੍ਹਾਂ ਨੇ ਜ਼ਮੀਨ ਜਾਇਦਾਦਾਂ ਖਤਮ ਕਰਤੀਆਂ ਆਪਦੀਆਂ, ਉਹ ਵੀ ਉਹ ਮੁਹਿੰਮ ਦੇ ਵਿੱਚ ਆ ਕੇ ਸ਼ਾਮਲ ਹੋ ਗਏ, ਨਸ਼ੇ ਛੱਡ ਕੇ ਉਹ ਵੀ ਅੰਮ੍ਰਿਤਧਾਰੀ ਗੁਰਸਿੱਖ ਬਣ ਗਏ। ਤੇ ਉਹੀ ਪਾ ਸਕਦਾ, ਹੋਰ ਇਹਨਾਂ ਦੇ ਵੱਸ ਦੇ ਨਾ ਕਾਂਗਰਸ ਦੇ, ਨਾ ਅਕਾਲੀਆਂ ਦੇ, ਨਾ ਆਪ ਵਾਲਿਆਂ ਦਾ, ਹੋਰ ਕਿਸੇ ਦੇ ਵੱਸ ਦਾ ਕੰਮ ਕੋਈ ਨਹੀਂ ਹੈਗਾ। ਜਿਹਨੂੰ ਪੰਜਾਬ ਦਾ ਦਰਦ ਹੋਊਗਾ, ਜਿਹੜੇ ਨੂੰ ਪੰਜਾਬ ਦਾ ਨੌਜਵਾਨੀ ਦਾ ਦਰਦ ਹੋਊ, ਕਿਸਾਨੀ ਦਾ ਦਰਦ ਹੋਊ, ਉਹੀ ਆ ਕੇ ਪੰਜਾਬ ਦੇ ਮੁੱਦੇ ਹੱਲ ਕਰ ਸਕਦਾ। ਇੱਥੇ ਨਹੀਂ ਅਸੀਂ ਰੁਕਣਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਕੱਲਾ ਇੱਥੇ ਨਾ ਵੀ ਇਕੱਲਾ ਐਮਪੀ ਬਣ ਕੇ ਇੱਦੋਂ ਵੀ ਅਸੀਂ ਦੇਖੋ, ਜਿੰਨਾ ਚਿਰ ਉਹ ਅੰਮ੍ਰਿਤਪਾਲ ਨਹੀਂ ਉਤਰਿਆ ਸੀਗਾ ਪੋਲੀਟਿਕਸ ਦੇ ਵਿੱਚ, ਉਹ ਕਹਿੰਦਾ ਸੀ ਮੈਂ ਆਉਣਾ ਹੀ ਕੋਈ ਨਹੀਂ, ਸਾਡਾ ਇਹ ਵਿਸ਼ਾ ਹੀ ਨਹੀਂ ਹੈਗਾ, ਸਾਡਾ ਅੰਮ੍ਰਿਤ ਛਕਾਉਣਾ, ਗੁਰੂ ਕੇ ਲੜ ਲਾਉਣਾ ਤੇ ਜਿਹੜੀ ਖਾਲਸਾ ਰਾਜ ਦੀ ਗੱਲ ਕਰਨਾ, ਉਹ ਸਾਡਾ ਫਰਜ਼ ਆ ਤੇ ਉਹ ਕਰਦੇ ਰਹਾਂਗੇ। ਤੇ ਜੇ ਹੁਣ ਉਤਰ ਹੀ ਗਿਆ ਗਾ, ਹੁਣ ਨਾਲੇ ਬਾਦਲ ਸੁਣ ਲਏ, ਨਾਲੇ ਭਗਵੰਤ ਮਾਨ ਸੁਣ ਲਏ, ਨਾਲੇ ਆਪ ਵਾਲੇ ਸੁਣ ਲੈਣ, ਨਾ ਦੂਜੇ ਜਿਹੜੇ RSS BJP ਵਾਲੇ ਨੇ, ਕਾਂਗਰਸ, ਸਭ ਸੁਣ ਲੈਣ। ਤੇ 2027 ਦੇ ਵਿੱਚ ਪੰਥਕ ਸਰਕਾਰ ਆਉਣੀ ਆ, ਜਿੱਥੇ ਮਰਜ਼ੀ ਭੱਜ ਲਓ, ਪੰਥ ਦੀ ਸਰਕਾਰ ਆਉਣੀ ਆ। ਇਹ ਨਾ ਹੁਣ ਸਮਝ ਲੈਣ ਲੋਕ ਵੀ ਬਾਦਲ ਇਹ ਨਾ ਸਮਝ ਲੈ ਵੀ ਸਾਡੀ ਆਜੂ ਕਿਤੇ, ਇਹਨਾਂ ਨੂੰ ਤਾਂ ਲਵੇ ਲਵੇ ਨਹੀਂ ਲੱਗਣ ਦੇਣਾ। 117 ਦੀਆਂ 17 ਸੀਟਾਂ ਪੰਥ ਨੇ ਜਿੱਤਣੀਆਂ ਨੇ। ਆਉਣ ਦਿਓ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੇ ਜਿੱਤਣ ਦਿਓ ਭਾਈ ਸਰਬਜੀਤ ਸਿੰਘ ਮਲੋਆ ਨੂੰ, ਉਹਨਾਂ ਨੂੰ ਜਿੱਤਣ ਦਿਓ। ਜਿਹੜੇ ਦੇਖਿਓ ਫਿਰ ਬਣਨਾ ਕੀ ਆ। ਸਿਮਰਨਜੀਤ ਸਿੰਘ ਮਾਨ, ਉਹਨਾਂ ਨੂੰ ਵੱਡੀ ਲੀਡ ਦੇ ਵਿੱਚ ਸਾਨੂੰ ਜਿਤਾਉਣਾ ਚਾਹੀਦਾ, ਉਹ ਵੀ ਅੜ ਕੇ ਖੜ੍ਹੇ ਨੇ, ਯੋਧੇ ਨੇ ਪੰਥ ਦੇ। ਭਾਈ ਲੱਖਾ ਸਿਧਾਣਾ, ਉਹ ਵੀ ਪੂਰੀ ਪੰਜਾਬ ਦੀ ਗੱਲ ਕਰਦੇ ਨੇ, ਪੰਥ ਦੀ ਗੱਲ ਕਰਦੇ ਨੇ, ਕਿਸਾਨੀ ਦੀ ਗੱਲ ਕਰਦੇ ਨੇ, ਉਹਨਾਂ ਦਾ ਵੀ ਸਾਨੂੰ ਸਾਥ ਦੇਣਾ ਚਾਹੀਦਾ। ਤੇ ਮੈਂ ਬਠਿੰਡੇ ਵਾਲਿਆਂ ਨੂੰ ਸਪੈਸ਼ਲ ਬੇਨਤੀ ਕਰਨਾ ਚਾਹੁੰਦਾ, ਬਠਿੰਡੇ ਵਾਲਿਓ ਦੇਖ ਲਿਓ ਕਿਤੇ ਲੱਖੇ ਸਿਧਾਣੇ ਨੂੰ ਹਰਾ ਨਾ ਦਿਓ, ਤੁਹਾਨੂੰ ਵੀ ਮਿਹਣਾ ਵੱਜ ਜੂ।
ਜਿਹੜੀ ਸਿਮਰਤ ਕੌਰ ਬਾਦਲ ਆ, ਉਹ ਕਹਿੰਦੀ ਮੈਂ ਹਰ ਹਾਲ ਦੇ ਬਾਦਲ ਅੱਡੇ ਚੋਟੀ ਦਾ ਜ਼ੋਰ ਲਾ ਰਹੇ ਨੇ ਵੀ ਅਸੀਂ ਜਿੱਤਾਂਗੇ, ਅਸੀਂ ਉੱਥੇ ਵੋਟਾਂ ਖਰੀਦ ਲਾਂਗੇ। ਤੁਸੀਂ ਪੈਸੇ ਨਾਲ ਖਰੀਦੇ ਜਾਓਗੇ, ਬਾਦਲ ਦੀ ਝੋਲੀ ਇਹਨਾਂ ਦੀ ਝੋਲੀ ਡਿੱਗੋਗੇ। ਜਿਹੜੀ ਸਿਮਰਤ ਕੌਰ ਬਾਦਲ ਕਹਿੰਦੀ ਸੀ ਅੰਮ੍ਰਿਤਪਾਲ ਨੂੰ ਫੜਦੇ ਕਿਉਂ ਨਹੀਂ, ਕਿਉਂ ਨਹੀਂ ਫੜਦੇ? ਜ਼ੋਰ ਲਾਇਆ ਉਸੇ, ਰੋਲੀ ਪਿੱਟੀ ਉਸੇ ਜਾ ਕੇ ਪਾਰਲੀਮੈਂਟ ਦੇ ਵਿੱਚ, ਕਿਉਂ ਨਹੀਂ ਫੜਦੇ? ਉਹਨੇ ਅੰਮ੍ਰਿਤਪਾਲ ਨੂੰ ਕਹਿ ਕੇ ਇਹਨਾਂ ਨੇ ਸਾਰਾ ਗ੍ਰਿਫਤਾਰੀ ਇਹਨਾਂ ਨੇ ਕਰਾਈ, ਸਾਰਾ ਕੁਛ ਉਹ 'ਤੇ ਢਾਂਚਾ ਇਹਨਾਂ ਨੇ, NSA ਇਹਨਾਂ ਦੀ ਦੇਣ ਆ ਲਵਾਉਣਾ। ਜਿਹੜੇ ਬਾਦਲ ਆ ਉਹਦੀ ਵੀਡੀਓ ਕੱਢ ਕੇ ਦੇਖ ਲਓ ਵੀ ਕਿਸਾਨ ਨੇ ਜਿਹੜੇ, ਮੈਂ ਸੈਂਟਰ ਨੂੰ ਕਹਿਣਾ, ਕਿਸਾਨ ਨੇ ਜਿਹੜੇ ਇਹਨਾਂ, ਇਹ ਕਿਸਾਨੀ ਬਿਮਾਰੀ ਆ ਇੱਕ, ਇਹਨਾਂ ਨੂੰ ਹੁਣੀ ਕਾਬੂ ਕਰ ਲਓ। ਫੌਜ ਭੇਜ ਕੇ ਸੈਂਟਰ 'ਚੋਂ ਉਹਨਾਂ ਨੂੰ ਲਿਆ ਕੇ ਇਹਨਾਂ ਨੂੰ ਕੁੱਟ ਕੇ ਇੱਕ ਵਾਰੀ ਜੇਲ੍ਹਾਂ 'ਚ ਬੰਦ ਕਰ ਦਿਓ। ਇਹ ਤਾਂ ਇਹਨਾਂ ਤੋਂ ਖਹਿੜਾ ਛੁੱਟ ਜੂ, ਨਹੀਂ ਇਹਨਾਂ ਨੇ ਖਹਿੜਾ ਨਹੀਂ ਛੱਡਣਾ। ਜਿਹੜਾ ਇਹੋ ਜਿਹੇ ਬਿਆਨ ਦਿੰਦਾ, ਤੁਸੀਂ ਕਿਸਾਨੋ ਵੀਰੋ ਉਹਨਾਂ ਨੂੰ ਵੋਟਾਂ ਪਾਓਗੇ? ਜਿਹੜਾ ਤੁਹਾਡਾ ਆਪਦਾ ਲੱਖਾ ਸਿਧਾਣਾ, ਉਹਨੂੰ ਕਿਉਂ ਨਹੀਂ ਵੋਟ ਪਾਉਂਦੇ? ਹੁਣ ਇਹ ਦੇਖਣਾ ਬਠਿੰਡੇ ਦੇ ਲੋਕਾਂ ਨੇ ਵੀ ਤੁਹਾਡੇ ਵਿੱਚ ਅਣਖ ਹੈਗੀ ਆ। ਜੇ ਤਾਂ ਉੱਥੋਂ ਸਿਮਰਤ ਕੌਰ ਜਿੱਤਦੀ ਆ, ਫਿਰ ਇਹਦਾ ਮਤਲਬ ਜਿਹੜੀ ਬਠਿੰਡੇ ਵਾਲੇ ਲੋਕ ਨੇ ਉਹਨਾਂ ਦੀ ਗੈਰਤ ਅਣਖ ਮਰ ਗਈ ਆ। ਉਹ ਨਹੀਂ ਮੁੜ ਕੇ ਅਸੀਂ ਉਹਨਾਂ ਨੂੰ ਕਹਿਣਾ ਨਹੀਂ ਵੀ ਉਹ ਪੰਜਾਬੀ ਆ, ਉਹਨਾਂ ਦੇ ਰਗਾਂ ਦੇ ਵਿੱਚ ਪੰਜਾਬ ਦਾ ਖੂਨ ਆ। ਜੇ ਉੱਥੋਂ ਲੱਖਾ ਸਿਧਾਣਾ ਜਿੱਤਦਾ, ਫਿਰ ਸਮਝਾਂਗੇ ਵੀ ਉੱਥੇ ਵੀ ਪੰਜਾਬੀ ਬੈਠੇ ਨੇ। ਤੇ ਇੱਕ ਜਸਕਰਨ ਸਿੰਘ ਕਾਹਲ ਸਿੰਘ ਵਾਲਾ ਜਿਹੜਾ 48 ਸਾਲ ਪੰਥ ਵਾਸਤੇ ਲੜਿਆ, ਉਹਨੂੰ ਵੀ ਵੋਟ ਪਾਉਣੀ ਚਾਹੀਦੀ ਆ। ਜਿੰਨੇ ਵੀ ਹੋਰ ਨੇ ਪੰਥਕ ਲੀਡਰ ਨੇ, ਇੱਕ ਹੋਰ ਕੁਰਬਾਨੀ ਵਾਲਾ ਸਿੰਘ ਖੜਾ ਜਿਹੜਾ ਆਪਣੇ ਭਾਈ ਅੰਮ੍ਰਿਤਪਾਲ ਸਿੰਘ ਆ, ਉਹ ਵੀ ਸੰਧਣਾ, ਭਾਈ ਰਛਪਾਲ ਸਿੰਘ ਸੰਧਣਾ ਦਾ ਜਿਹੜਾ ਯੋਧਾ ਹੋਇਆ ਸ਼ਹੀਦ, ਭਾਈ ਰਛਪਾਲ ਸਿੰਘ ਸੰਧਣਾ ਦਾ ਲੜਕਾ ਜਿਹੜਾ ਆਪਣੇ ਲੁਧਿਆਣੇ ਤੋਂ ਖੜਾ, ਸਾਨੂੰ ਉਹਦੀ ਵੀ ਠੋਕ ਕੇ ਸਪੋਰਟ ਕਰਨੀ ਚਾਹੀਦੀ ਹੈ। ਮੈਂ ਨੌਜਵਾਨਾਂ ਨੂੰ ਜਿੱਥੇ ਜਿਹੜੇ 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 ਹਲਕਾ ਪੈਂਦਾ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਉੱਠੋ, ਹੁਣ ਬਦਲਾਅ ਦਾ ਟਾਈਮ ਆ ਰਿਹਾ, ਬਦਲ ਦਿਓ ਸਿਸਟਮ। ਤੁਸੀਂ ਕਾਂਗਰਸ ਨੂੰ ਕਈ ਵਾਰੀ ਰਾਜ ਦੇ ਕੇ ਦੇਖ ਲਿਆ, ਕਈ ਵਾਰੀ ਇਹਨਾਂ ਦੇ MP ਜਿਤਾ ਤੇ ਇਹਨਾਂ ਨੂੰ ਰਾਜ ਭਾਗ ਦੇਤਾ, ਸਰਕਾਰ ਉਹਨਾਂ ਦੀ। ਕਈ ਵਾਰੀ ਬਾਦਲ ਕਿਆਂ ਨੂੰ MP ਹੁਣ ਤੱਕ ਬਣਦੇ ਆਏ ਨੇ, ਹੁਣ ਤੱਕ ਇਹ ਮੁੱਖ ਮੰਤਰੀ ਬਾਦਲ ਕੇ ਵੀ ਬਣਦੇ ਆਏ ਨੇ, ਭਾਜਪਾ ਵਾਲੇ ਵੀ ਇੱਥੋਂ ਜਿੱਤਦੇ ਆਏ ਨੇ, ਉਹ ਵੀ ਭਾਈਵਾਲ ਰਹੇ ਨੇ ਸਰਕਾਰਾਂ ਦੇ ਵਿੱਚ। ਤੇ ਆਪ ਵਾਲਿਆਂ ਨੂੰ ਤਾਂ ਤੁਸੀਂ ਦੇਖੀ ਬੈਠੇ ਹੋ, ਇਹਨਾਂ ਦੇ ਵੀ ਹੁਣ ਸਾਡੇ ਰਾਜ ਸਭਾ 7 ਮੈਂਬਰ ਬਣਦੇ ਸੀ, 5 ਬਾਹਰੋਂ ਬਣਾਤੇ, 2 ਪੰਜਾਬ ਦੇ ਲਏ ਨੇ। ਇਹਨਾਂ ਦੀ ਸਰਕਾਰ ਆ, ਤੁਸੀਂ ਇਹ ਵੀ ਦੇਖ ਲਏ। ਹੁਣ ਐਤਕੀ ਪੰਜਾਬ ਦੇ ਵਾਸੀ, ਮੇਰੀ ਹੱਥ ਜੋੜ ਕੇ ਬੇਨਤੀ ਆ, ਸਾਰੇ ਪੰਥਕ ਜਿਹੜੇ ਪੰਥ ਦੇ ਨੁਮਾਇੰਦੇ ਖੜੇ ਨੇ, ਉਹਨਾਂ ਨੂੰ ਜਿਤਾ ਦਿਓ, ਉਹਨਾਂ ਨੂੰ ਵੋਟਾਂ ਪਾ ਦਿਓ, ਛਡਾ ਲਓ ਖਹਿੜਾ ਇਹਨਾਂ ਨੂੰ, ਕੁਛ ਨਹੀਂ ਸਮਾਰਨਾ ਤੁਹਾਡਾ। ਜਿਹੜੇ ਬਾਦਲ ਕਿਆਂ ਦੇ ਮਗਰ ਤੁਰੇ ਫਿਰਦੇ ਨੇ ਝੰਡੇ ਚੱਕੀ, ਭਾਜਪਾ ਵਾਲਿਆਂ ਦੇ ਮਗਰ ਝੰਡੇ ਚੱਕੀ ਫਿਰਦੇ ਨੇ, ਮੈਂ ਸਾਰਿਆਂ ਨੂੰ ਕਹਿਣਾ ਤੁਹਾਡੀ ਅਣਖ ਕਿੱਥੇ ਆ? ਤੁਹਾਡੀ ਗੈਰਤ ਮਰ ਗਈ ਕਿ ਤੁਹਾਨੂੰ ਇਹਨਾਂ ਨੇ ਟੁਕੜੇ ਛੱਡਤੇ, ਰੁਪਈਏ ਦੇ ਤੇ ਲਾਲਚ ਦੇਤਾ, ਤੁਸੀਂ ਇਹਨਾਂ ਦੇ ਮਗਰ ਝੰਡੇ ਚੱਕੀ ਫਿਰਦੇ ਹੋ। ਹਜੇ ਵੀ ਤੁਸੀਂ ਪੰਜਾਬ ਨੂੰ ਤੇ ਨਹੀਂ ਬਣੇ। ਕਦੋਂ ਤੁਹਾਡਾ ਖੂਨ ਸਫੈਦ ਹੋ ਗਿਆ? ਕਦੋਂ ਤੁਹਾਡੀ ਅਣਖ ਜਾਗੂਗੀ? ਕਦੋਂ ਤੁਸੀਂ ਪੰਜਾਬ ਦੇ ਬਹਾਦਰ ਲੋਕਾਂ ਦਾ ਜਿਹੜੀ ਅਣਖ ਆ ਉਹ ਗੈਰਤ ਜਾਗੂਗੀ? ਇਸ ਕਰਕੇ ਹੁਣ ਟਾਈਮ ਆ, ਜੇ ਐਤਕੀ ਅਸੀਂ ਵੱਡਾ ਬਦਲਾਅ ਨਾ ਲਿਆ ਸਕੇ ਪੰਥ ਨੂੰ, ਐਤਕੀ ਜਿਹੜੀ ਪੰਥਕ ਹਵਾ ਗੁਰੂ ਦੀ ਕਿਰਪਾ ਦੇ ਨਾਲ ਉਹ ਚੱਲ ਪਈ ਆ, ਨੇਰੀ ਤੂਫਾਨ ਬਣ ਕੇ ਉੱਠੂ, ਸਾਰਿਆਂ ਦਾ ਸਫਾਇਆ ਕਰ ਜੂਗੀ ਤੇ ਪੰਥ ਦੇ ਝੰਡੇ ਇੱਥੇ ਝੂਲਣਗੇ ਪੰਜਾਬ ਦੇ ਵਿੱਚ। ਇੱਥੇ ਪੰਥਕ ਹੀ ਜਿਹੜੇ ਨੁਮਾਇੰਦੇ ਨੇ ਉਹ ਜਿੱਤਣਗੇ।
ਠੀਕ ਹੈ।